ਖਾਸ ਕਰਕੇ ਭਾਈ ਪੰਥਪ੍ਰੀਤ ਸਿੰਘ ਜੀ ਵੱਲੋਂ, ਇਹਨਾਂ ਵੱਲੋਂ ਸੰਗਤ ਵੱਲੋਂ ਰਲ ਕੇ ਬਾਅਦ ਵਿੱਚ ਸੇਵਾ ਕਰਾਂਗੇ। ਸਾਰੀ ਸੰਗਤ ਨੇ ਰਲ ਕੇ ਡੀਜ਼ਲ ਦੀ ਸੇਵਾ ਕੀਤੀ। ਜਿਹੜੇ ਜ਼ਿਮੀਂਦਾਰ ਭਰਾਵਾਂ ਦੀਆਂ ਫਸਲਾਂ ਬੀਜਣ ਵਾਲੀਆਂ ਸਨ ਜਾਂ ਜ਼ਮੀਨ ਪੱਧਰੀ ਕਰਨ ਵਾਲੀ ਸੀ, ਉਹਦੇ ਵਾਸਤੇ ਜਿਹੜਾ ਹੈ ਸੋ ਸਾਰੇ ਸਿੰਘਾਂ ਨੇ ਰਲ ਮਿਲ ਕੇ ਜਿਹੜੀ ਸੇਵਾ ਕੀਤੀ, ਉੱਥੋਂ ਦੇ ਜ਼ਿਮੀਂਦਾਰ ਭਰਾਵਾਂ ਨੂੰ ਡੀਜ਼ਲ ਦੀ ਸੇਵਾ ਕੀਤੀ ਤੇ ਉਹਦੇ ਵਿੱਚ ਜਿਹੜੀ ਅਗਵਾਈ ਕੀਤੀ ਸੁਖਦੇਵ ਸਿੰਘ ਜੀ ਚੱਕੀ ਵਾਲਾ, ਡਾਕਟਰ ਸਰਬਜੀਤ ਸਿੰਘ ਜੀ ਫਤਿਹਗੜ੍ਹ ਪੰਜਤੂਰ, ਬਲਜੀਤ ਸਿੰਘ ਤੇ ਗੁਰਮੇਲ ਸਿੰਘ ਪਿੰਡ ਮੰਦਰ, ਇਹਨਾਂ ਵੀਰਾਂ ਨੇ ਅੱਗੇ ਲੱਗ ਕੇ ਸਾਰੀ ਸੇਵਾ ਨਿਭਾਈ। ਤੇ ਜਿਹੜੇ ਜਿਹੜੇ ਸਿੰਘਾਂ ਨੇ ਇਸ ਸੇਵਾ ਦੇ ਵਿੱਚ ਮਾਇਆ ਕਰਕੇ ਯੋਗਦਾਨ ਪਾਇਆ, ਉਹਨਾਂ ਸਾਰਿਆਂ ਸਿੰਘਾਂ ਦੇ ਨਾਮ ਇਸ ਪ੍ਰਕਾਰ ਨੇ। ਭਾਈ ਨਰੈਣ ਸਿੰਘ ਜੀ ਕੋਟ ਸ਼ਮੀਰ, ਉਹਨਾਂ ਨੇ 10,000 ਰੁਪਏ ਦੀ ਸੇਵਾ ਕੀਤੀ ਹੈ। ਦਵਿੰਦਰ ਸਿੰਘ ਭੰਗੂ ਮੱਲਵਾਲਾ, ਉਹਨਾਂ ਨੇ 5000 ਰੁਪਏ ਦੀ ਸੇਵਾ। ਸਤਨਾਮ ਸਿੰਘ ਚੰਦੜ ਤੇ ਭਾਈ ਪ੍ਰਗਟ ਸਿੰਘ ਮੁੱਦਕੀ 10-10 ਹਜ਼ਾਰ ਰੁਪਏ ਦੀ ਸੇਵਾ। 10,000 ਰੁਪਏ ਦੀ ਸੇਵਾ ਹਰਜੀਤ ਸਿੰਘ ਬਠਿੰਡਾ ਹੌਸਪੀਟਲ ਕਲੋਨੀ। ਜਸਮੀਤ ਸਿੰਘ ਬਹਿਣੀਵਾਲ 10,000 ਰੁਪਏ ਦੀ ਸੇਵਾ। ਪ੍ਰਿਤਪਾਲ ਸਿੰਘ ਬੱਸੀਆਂ ਤੇ ਦਲਜੀਤ ਸਿੰਘ ਬੱਸੀਆਂ, ਦੋਨਾਂ ਵੱਲੋਂ 5-5 ਹਜ਼ਾਰ ਰੁਪਏ ਦੀ ਸੇਵਾ। 5100 ਰੁਪਏ ਦੀ ਸੇਵਾ ਜਸ਼ਨਦੀਪ ਸਿੰਘ ਕੋਟ ਸ਼ਮੀਰ। ਭੈਣ ਜੀ ਗਗਨ ਕੌਰ ਵਜੀਦ ਕੇ ਖੁਰਦ 10,000 ਰੁਪਏ ਦੀ ਸੇਵਾ। ਗੁਰਚਰਨ ਸਿੰਘ ਰਾਮਗੜ੍ਹ ਭੁੰਦਰ ਅਤੇ ਸਰੂਪ ਸਿੰਘ ਬਠਿੰਡਾ 5-5 ਹਜ਼ਾਰ ਰੁਪਏ ਦੀ ਸੇਵਾ। ਵੀਰ ਸਿੰਘ ਜੀ ਖਿਆਲੀ ਵਾਲਾ ਤੇ ਭਾਈ ਹਰਦੀਪ ਸਿੰਘ ਜੀ ਖਿਆਲੀ ਵਾਲਾ, ਦੋਨਾਂ ਵੱਲੋਂ 10-10 ਹਜ਼ਾਰ ਰੁਪਏ ਦੀ ਸੇਵਾ। ਸੁਖਵੀਰ ਸਿੰਘ ਮਸ਼ਾਣਾ 15,000 ਰੁਪਏ ਦੀ ਸੇਵਾ। ਅੰਮ੍ਰਿਤਪਾਲ ਸਿੰਘ ਰੋਮਾਣਾ ਅਜੀਤ ਸਿੰਘ 5000 ਰੁਪਏ ਦੀ ਸੇਵਾ। ਉਪਕਾਰ ਸਿੰਘ ਭਿੰਡਰ 10,000 ਰੁਪਏ ਦੀ ਸੇਵਾ। ਕੀਮਤਪਾਲ ਸਿੰਘ ਜਿਉਂਦ 5000 ਰੁਪਏ ਦੀ ਸੇਵਾ। 10,000 ਰੁਪਇਆ ਜਗਤਾਰ ਸਿੰਘ ਬਠਿੰਡਾ ਵੱਲੋਂ। 2500 ਰੁਪਏ ਦੀ ਸੇਵਾ ਜਗਮੀਤ ਸਿੰਘ ਚੀਦਾ। 10,000 ਰੁਪਏ ਦੀ ਸੇਵਾ ਹਰਜਿੰਦਰ ਸਿੰਘ ਸੂਰਤਗੜ੍ਹ। 11,000 ਰੁਪਏ ਦੀ ਸੇਵਾ ਸਿਕੰਦਰ ਸਿੰਘ ਸੂਰਤਗੜ੍ਹ। ਇਸੇ ਤਰ੍ਹਾਂ ਜਗਸੀਰ ਸਿੰਘ ਮਹਿਲ ਖੁਰਦ 5100 ਰੁਪਏ ਦੀ ਸੇਵਾ। ਇਕਬਾਲ ਸਿੰਘ ਮਹਿਲ ਕਲਾਂ 5000 ਰੁਪਏ ਦੀ ਸੇਵਾ। ਗੁਰਮੁਖ ਸਿੰਘ ਮੁੱਦਕੀ ਤੋਂ 5000 ਰੁਪਏ ਦੀ ਸੇਵਾ। ਬਲਰਾਜ ਸਿੰਘ ਕੋਟਕਪੂਰਾ ਤੋਂ 5000 ਰੁਪਏ ਦੀ ਸੇਵਾ। ਜੋਗਿੰਦਰ ਸਿੰਘ ਡੋਡ 5000 ਰੁਪਏ ਦੀ ਸੇਵਾ। ਤੇ ਭਦੌੜ ਤੋਂ ਭਾਈ ਗੁਰਜੰਟ ਸਿੰਘ ਜੀ, ਜਗਤਾਰ ਸਿੰਘ ਤੇ ਹਰਬੰਸ ਸਿੰਘ, ਤਿੰਨੇ ਭਰਾ ਸਨ ਆਫ ਹਰਨੇਕ ਸਿੰਘ ਭਦੌੜ, ਇਹਨਾਂ ਵੱਲੋਂ 50,000 ਰੁਪਏ ਦੀ ਸੇਵਾ ਕੀਤੀ ਗਈ ਹੈ। ਇਸੇ ਤਰ੍ਹਾਂ ਕਮਲਜੀਤ ਸਿੰਘ ਵਜੀਦ ਕੇ ਕੈਨੇਡਾ ਵਾਸੀ ਤੇ ਉਹਨਾਂ ਦੇ ਭਰਾ ਤਰਲੋਚਨ ਸਿੰਘ, ਦੋਨਾਂ ਵੱਲੋਂ 50,000 ਰੁਪਏ ਦੀ ਸੇਵਾ ਕੀਤੀ ਗਈ ਹੈ। ਪਿੰਡ ਜਲਾਲ ਦੀ ਸਾਰੀ ਸੰਗਤ ਵੱਲੋਂ 20,000 ਰੁਪਏ ਦੀ ਸੇਵਾ ਪਹੁੰਚੀ ਹੈ। ਗੁਰਮੀਤ ਸਿੰਘ ਜੋਧਪੁਰ ਰੋਮਾਣਾ 25,000 ਰੁਪਏ ਦੀ ਸੇਵਾ।
25,000 ਰੁਪਏ ਦੀ ਸੇਵਾ। ਗੁਰਮੀਤ ਸਿੰਘ ਜੋਧਪੁਰ ਰੋਮਾਣਾ 25,000 ਰੁਪਏ ਦੀ ਸੇਵਾ। ਕੁਲਵੰਤ ਸਿੰਘ 38 GG Rajasthan 35,000 ਰੁਪਏ ਦੀ ਸੇਵਾ। ਗੁਰਜੰਟ ਸਿੰਘ 7Z Rajasthan ਤੋਂ 5000 ਰੁਪਏ ਦੀ ਸੇਵਾ। ਭਾਈ ਲਛਮਣ ਸਿੰਘ ਜੀ ਗੰਗਾ ਨਗਰ ਤੋਂ 10,000 ਰੁਪਏ ਦੀ ਸੇਵਾ। ਸਮੂਹ ਸੰਗਤ ਪਿੰਡ ਕੁਰੜ 6600 ਰੁਪਏ ਦੀ ਸੇਵਾ। ਗੁਰਮੇਲ ਸਿੰਘ ਮਹਿਲ ਕਲਾਂ 20,000 ਰੁਪਏ ਦੀ ਸੇਵਾ। 10 NP Rajasthan ਦੀ ਸਮੂਹ ਸੰਗਤ ਵੱਲੋਂ 51,500 ਰੁਪਏ ਦੀ ਸੇਵਾ। ਗੁਰਮੇਲ ਸਿੰਘ ਮੰਦਰ ਉਹਨਾਂ ਵੱਲੋਂ 30,000 ਰੁਪਏ ਦੀ ਸੇਵਾ ਤੇ ਭਾਈ ਜਸਵਿੰਦਰ ਸਿੰਘ, ਭਾਈ ਬਖਤੌਰ ਉਹਨਾਂ ਵੱਲੋਂ 10,000 ਰੁਪਏ ਦੀ ਸੇਵਾ। ਸੋ ਟੋਟਲ 50,000 ਰੁਪਏ ਦੀ ਸੇਵਾ ਗੁਰਦੀਪ ਸਿੰਘ, ਗੁਰਦੇਵ ਸਿੰਘ ਬਠਿੰਡਾ, 50,000 ਰੁਪਈਆ ਗੁਰਦੇਵ ਸਿੰਘ ਬਠਿੰਡਾ ਉਹਨਾਂ ਵੱਲੋਂ ਪਹੁੰਚੀ ਹੈ। ਸੋ ਟੋਟਲ 5,16,800 ਪਹਿਲਾਂ ਸੀ ਤੇ 5,66,800 ਰੁਪਈਆ ਟੋਟਲ ਜਿਹੜਾ ਹੈ ਉਹ ਗੁਰਮਤਿ ਸੇਵਾ ਲਹਿਰ ਦੇ ਸਿੰਘਾਂ ਵੱਲੋਂ ਰਲ ਮਿਲ ਕੇ ਜਿਹੜਾ ਡੀਜ਼ਲ ਦੀ ਸੇਵਾ ਕੀਤੀ ਗਈ ਜੀ। ਸਾਰੇ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ। ਸੋ ਬਾਕੀ ਮਾਇਆ ਜਿਹੜੀ ਆ ਉਹ ਸੰਸਥਾ ਵੱਲੋਂ ਪਾਈ ਗਈ ਹੈ। ਸੋ ਸਾਰੇ ਸਿੰਘਾਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ, ਸਾਰੇ ਮਾਇਆ ਕਰਕੇ, ਤਨ ਕਰਕੇ ਸੇਵਾ ਕਰਨ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਸੀ ਹੜ੍ਹ ਪੀੜਤਾਂ ਦਾ, ਕਿਉਂਕਿ ਇੱਕ ਅਲੱਗ ਸੀ ਇਹ, ਕਿਉਂਕਿ ਇਸ ਕਰਕੇ ਇਹ ਅਲੱਗ ਸੁਣਾਇਆ, ਕਿਉਂਕਿ ਦਸਵੰਧ ਸੰਗਤਾਂ ਦਾ ਰਿਨਿਊਅਲ ਤੇ ਉਹ ਸਾਰਾ ਹਿਸਾਬ ਕਿਤਾਬ ਉੱਥੇ ਚੱਲਦਾ ਰਹਿੰਦਾ ਹੈ। ਇਹ ਅਲੱਗ ਵਿਸ਼ਾ ਹੋਣ ਕਰਕੇ ਸਾਨੂੰ ਅਲੱਗ ਸੁਣਾਉਣਾ ਪਿਆ ਇਹ। ਸੋ ਆਓ, ਕੁਝ ਕਥਾਵਾਚਕ ਵੀਰਾਂ ਦੀ ਹਾਜ਼ਰੀ ਲਵਾਉਣੀ ਰਹਿ ਗਈ ਸੀ। ਭਾਈ ਅਰਸ਼ਦੀਪ ਸਿੰਘ ਅਚਰਵਾਲ, ਇਹ ਵੀ ਪ੍ਰਚਾਰਕ ਵੀਰ ਨੇ ਰਾਏਕੋਟ ਇਲਾਕੇ ਦੇ, ਇਹ ਵੀ ਪਹੁੰਚੇ ਨੇ, ਬਹੁਤ ਧੰਨਵਾਦ ਹੈ ਇਹਨਾਂ ਦਾ।